ਤੂੰ ਮੇਰੇ ਲਈ ਕਿਉਂ ਐਨਾ ਕੁਝ ਸਹਿੰਦਾ ਏਂ ਪਾਲ? ਤੈਨੂੰ ਤੇ ਕੋਈ ਮਜਬੂਰੀ ਨਹੀਂ, ਤੂੰ ਨਾ ਆਇਆ ਕਰ ਇੱਥੇ, ਰਾਣੀ ਨੇ ਉੱਡੇ ਉੱਡੇ ਮੂੰਹ ਨਾਲ ਪਾਲ ਨੂੰ ਆਖਿਆ। ਪਰ ਤੇਰੇ ਕੰਮ ਕੌਣ ਕਰਿਆ ਕਰੇਗਾ ਰਾਣੀ? ਮੇਰੇ ਕੰਮਾਂ ਪਿੱਛੇ ਤੂੰ ਕਿਉਂ ਔਖਾ ਹੋਵੇਂ? ਤੂੰ ਕਿਉਂ ਲੋਕਾਂ ਤੋਂ ਉਂਗਲਾਂ ਕਰਵਾਵੇਂ? ਉਂਗਲਾਂ ਕਰਨ ਵਾਲਿਆਂ ਦੀ ਦਿਮਾਗੀ ਪੱਧਰ ਮੈਨੂੰ ਭੁੱਲੀ ਨਹੀਂ ਹੋਈ। ਇਖਲਾਕੀ ਮਿਆਰ ਮੇਰੇ ਕੋਲੋਂ ਲੁਕਿਆ ਨਹੀਂ ਹੋਇਆ। ਉਂਗਲਾਂ ਨਾ ਕਰਨ ਤਾਂ ਕੀ ਕਰਨ? ਤੂੰ ਇਸ ਤਰ੍ਹਾਂ ਕਿਉਂ ਤੱਕ ਰਹੀ ਏਂ ਮੇਰੇ ਵੱਲ? ਉਂਗਲਾਂ ਤਾਂ ਕੀ, ਜੇ ਲੋਕੀ ਤਲਵਾਰਾਂ ਵੀ ਉਲਾਰ ਲੈਣ, ਮੈਂ ਤਦ ਵੀ ਤੇਰੇ ਕੰਮ ਕਰਨ ਆ ਸਕਦਾ ਹਾਂ। ਪਰ ਕਿਉਂ? ਕਿਉਂਕਿ ਤੇਰੇ ਵਰਗੀ ਕੁੜੀ ਲਈ ਕੁਝ ਕਰ ਸਕਣਾ ਬੜੀ ਵੱਡੀ ਤਸੱਲੀ ਹੁੰਦੀ ਏ। ਪਰ ਮੈਂ ਤੇਰਾ ਕੁਝ ਨਹੀਂ ਸਵਾਰਦੀ, ਤੇਰੇ ਲਈ ਕੁਝ ਨਹੀਂ ਕਰ ਸਕਦੀ ਪਾਲ। ਝੱਲੀ ਜਿਹੀ। ਅੱਜ ਤੈਨੂੰ ਕੀ ਹੋ ਗਿਆ ਏ? ਮੈਂ ਤੇਰੇ ਕੀ ਖਾਸ ਕੰਮ ਕਰਦਾ ਹਾਂ? ਪਾਲ, ਕੀ ਤੈਨੂੰ ਯਾਦ ਏ ਕਦੇ ਅਸੀਂ ਇਕੱਠੇ ਕਾਲਜ ਵਿੱਚ ਪੜ੍ਹਦੇ ਹੁੰਦੇ ਸਾਂ? ਹਾਂ ਰਾਣੀ, ਬੜੀ ਚੰਗੀ ਤਰ੍ਹਾਂ ਯਾਦ ਏ। ਉਦੋਂ ਤਾਂ ਤੂੰ ਖਬਰੇ, ਹੁਣ ਤਾਂ ਤੈਨੂੰ ਉਂਝ ਹੱਸਣਾ ਹੀ ਭੁੱਲ ਗਿਆ ਏ, ਉਸ ਤਰ੍ਹਾਂ ਤੁਰਨਾ, ਗੱਲਾਂ ਕਰਨਾ ਹੀ ਭੁੱਲ ਗਿਆ ਏ। ਕਿੰਨੀ ਖੁਸ਼ ਹੁੰਦੀ ਸੈਂ ਤੇ ਲੋਕੀ ਤੇਰੇ ਮੂੰਹ ਵੱਲ ਤੱਕਦੇ ਰਹਿ ਜਾਂਦੇ ਸਨ। ਪਾਲ, ਮੈਂ ਮਰ ਗਈ ਹਾਂ ਕਿ ਜਿਉਂਦੀ ਹਾਂ? ਝੱਲੀ ਰਾਣੀ, ਅੱਛਾ ਦੱਸੋ, ਸੋਹਣ ਜੀ ਨੂੰ ਦਵਾਈ ਦੇ ਦਿੱਤੀ ਏ ਕਿ ਨਹੀਂ? ਪਾਲ ਨੇ ਗੱਲ ਟਾਲਣ ਲਈ ਆਖਿਆ। ਨਹੀਂ ਨਹੀਂ, ਮੈਂ ਉਹਨੂੰ ਦਵਾਈਆਂ ਪਿਲਾ ਪਿਲਾ ਥੱਕ ਗਈ ਹਾਂ। ਅੱਜ 10 ਵਰ੍ਹੇ ਹੋਣ ਲੱਗੇ ਨੇ ਉਸ ਨੂੰ ਪਾਗਲ ਹੋਇਆਂ। ਜਰਾ ਵੀ ਤਾਂ ਫਰਕ ਨਹੀਂ ਪਿਆ। ਹੁਣ ਹੋਰ ਮੇਥੋਂ ਲਾਲਾਂ ਨਹੀਂ ਪੂੰਝੀਆਂ ਜਾਂਦੀਆਂ, ਗੰਦ ਨਹੀਂ ਧੋਤਾ ਜਾਂਦਾ, ਮਾਰ ਨਹੀਂ ਖਾਧੀ ਜਾਂਦੀ। ਪਾਲ, ਇਉਂ ਜਿਉਣਾ ਬਹੁਤ ਔਖਾ ਹੁੰਦਾ ਏ, ਬਹੁਤ ਔਖਾ। ਬੇਆਸ ਬੇਲੋੜੀ ਜ਼ਿੰਦਗੀ। ਕਈ ਵਾਰੀ ਤਾਂ ਮੇਰਾ ਕਿਸੇ ਨਾਲ ਵੀ ਬੋਲਣ ਨੂੰ ਦਿਲ ਨਹੀਂ ਕਰਦਾ। ਜਦੋਂ ਕੋਈ ਆਖਦਾ ਏ ਚੰਗਾ ਭਲਾ ਸੀ ਵਿਆਹ ਤੋਂ ਪਹਿਲਾਂ, ਉਦੋਂ ਦਿਲ ਕਰਦਾ ਏ ਕਿਧਰੇ ਰੋਹੀਏ ਚੜ੍ਹ ਜਾਵਾਂ, ਸਭ ਕੁਛ ਅੱਗ ਲਾ ਕੇ ਸਾੜ ਦਿਆਂ, ਕੰਧ ਨਾਲ ਟੱਕਰ ਜਾ ਮਾਰਾਂ। ਪਾਲ, ਤੂੰ ਵੀ ਨਾ ਆਇਆ ਕਰ, ਤੂੰ ਕਿਉਂ ਇਉਂ ਮੇਰੇ ਵੱਲ ਤੱਕਦਾ ਏ? ਮੈਂ ਤਾਂ ਨਹਿਸ ਆਂ ਨਹਿਸ, ਰਾਣੀ ਨੇ ਕਸੀਸ ਵੱਟ ਕੇ ਕਿਹਾ। ਰਾਣੀ, ਐਡੀ ਸਿਆਣੀ ਹੋ ਕੇ ਵੀ ਇਹੋ ਜਿਹੀਆਂ ਝੱਲੀਆਂ ਗੱਲਾਂ ਕਰਦੀ ਏਂ? ਪਾਲ, ਕਹਿੰਦੇ ਨੇ ਸੋਹਣ ਜੀ ਦਾ ਕਿਸੇ ਨਾਲ ਪਿਆਰ ਸੀ, ਘਰ ਦੇ ਉੱਥੇ ਵਿਆਹ ਕਰਨਾ ਮੰਨੇ ਨਾ ਤੇ ਜ਼ਬਰਦਸਤੀ ਮੇਰੇ ਨਾਲ ਵਿਆਹ ਕਰ ਦਿੱਤਾ। ਇਹਨਾਂ ਦੇ ਮਨ ਤੇ ਅਸਰ ਹੋ ਗਿਆ। ਜੇ ਭਲਾ ਕਦੇ ਇਹ ਠੀਕ ਵੀ ਹੋ ਜਾਣ, ਫਿਰ ਉਸੇ ਕੁੜੀ ਨੂੰ ਭਾਲਣਗੇ ਤੇ ਮੇਰੀ ਤਾਂ ਇਹਨਾਂ ਨੂੰ ਕੋਈ ਲੋੜ ਨਹੀਂ ਹੋਣੀ। ਪਾਲ, ਕੀ ਮੇਰੀ ਸ਼ਕਲ ਬਹੁਤ ਭੈੜੀ ਏ? ਨਹੀਂ ਰਾਣੀ, ਤੇਰੀ ਸ਼ਕਲ ਤਾਂ ਬਹੁਤ ਪਿਆਰੀ ਏ। ਪਾਲ, ਮੈਂ ਮਰ ਜਾਵਾਂ? ਝੱਲੀਏ, ਤੂੰ ਕਿਉਂ ਮਰ ਜਾਵੇਂ? ਮੈਂ ਜੀ ਕੇ ਵੀ ਕੀ ਕਰਾਂਗੀ? ਤੂੰ ਹਜੇ ਜ਼ਿੰਦਗੀ ਦਾ ਦੇਖਿਆ ਹੀ ਕੀ ਏ? ਵਿਆਹ ਨੂੰ ਆਈ ਤੇ ਮੁੜ ਗਈ। ਦੂਸਰੀ ਵਾਰੀ ਆਈ ਹੀ ਇਹਨਾਂ ਦੇ ਬਿਮਾਰ ਹੋਇਆਂ ਤੇ। ਤੂੰ ਕੀ ਜਾਣੇ ਜ਼ਿੰਦਗੀ ਦੇ ਨਿੱਘ ਤੇ ਖੁਸ਼ੀਆਂ, ਵਿਚਾਰੀ ਰਾਣੀ। ਪਾਲ, ਤੂੰ ਤੇ ਆਪਣੇ ਘਰ ਖੁਸ਼ ਏਂ, ਫਿਰ ਤੂੰ ਇਸ ਸੋਗੀ ਮਾਹੌਲ ਵਿੱਚ ਕਿਉਂ ਮੁੜ-ਮੁੜ ਆਉਂਦਾ ਏਂ? ਖੁਸ਼ ਹੀ ਸਮਝ ਰਾਣੀ, ਕੋਈ ਥੁੜ ਨਹੀਂ, ਕੋਈ ਘਾਟ ਨਹੀਂ। ਪਰ ਕੀ ਮੇਰਾ ਇੱਥੇ ਆਉਣਾ ਤੈਨੂੰ ਚੰਗਾ ਨਹੀਂ ਲੱਗਦਾ? ਬਹੁਤ ਚੰਗਾ ਲੱਗਦਾ ਏ ਪਾਲ। ਮੈਂ ਤੇ ਭਲਾ ਜ਼ਿੰਦਗੀ ਦੇ ਦੁਖਾਂਤ ਨੂੰ ਗਲ ਲਾ ਲਿਆ ਏ, ਪਰ ਤੂੰ ਕਿਉਂ ਆਉਂਦਾ ਏਂ? ਮੈਂ ਤੇਰੀ ਕੌਣ ਹਾਂ ਜੋ?
ਰਾਣੀ, ਪਤਾ ਨਹੀਂ ਤੂੰ ਮੇਰੀ ਕੌਣ ਏ, ਪਰ ਕਦੇ-ਕਦੇ ਤੂੰ ਮੈਨੂੰ ਆਪਣੀ ਸਭੋ ਕੁਝ ਲੱਗਦੀ ਏ। ਤੇਰਾ ਕੋਈ ਕੰਮ ਕਰਨ ਨਾਲੋਂ ਵੱਧ ਖੁਸ਼ੀ ਮੈਨੂੰ ਕਿਸੇ ਗੱਲ ਦੀ ਨਹੀਂ ਹੁੰਦੀ। ਤੇਰੇ ਵਿਆਹ ਤੋਂ ਪਹਿਲਾਂ ਵੀ ਤੇਰੇ ਨੇੜੇ ਹੋਣ ਦੇ ਮੌਕੇ ਮੈਂ ਢੂੰਡਦਾ ਰਿਹਾ। ਮੈਂ ਕਦੇ ਆਪਣਾ ਮਨ ਤੈਨੂੰ ਦੱਸ ਨਾ ਸਕਿਆ, ਤੂੰ ਕਦੇ ਮੇਰੀ ਬਾਬਤ ਨਾ ਗੌਲਿਆ। ਫਿਰ ਵਿਆਹ ਤੋਂ ਪਿੱਛੋਂ ਤੂੰ ਇੱਥੇ ਆ ਗਈ। ਤੇਰੀ ਸੇਵਾ, ਤੇਰੀ ਸ਼ਾਂਤੀ ਦੇਖ ਸਤਿਕਾਰ ਹੋਰ ਵੀ ਵੱਧ ਗਿਆ। ਤੂੰ ਕੁੜੀ ਨਹੀਂ ਰਾਣੀ, ਸੱਚਮੁੱਚ ਹੀ ਇੱਕ ਦੇਵੀ ਏ। ਪਾਲ, ਦੇਵੀ ਤਾਂ ਨਿਰੀ ਪੱਥਰ ਦੀ ਹੁੰਦੀ ਹੈ, ਇਸੇ ਕਰਕੇ ਉਹ ਸਭ ਨੂੰ ਵਰਦਾਨ ਦਿੰਦੀ ਏ, ਪਰ ਆਪ ਕੁਝ ਨਹੀਂ ਮੰਗਦੀ, ਕੁਝ ਨਹੀਂ ਚਾਹੁੰਦੀ। ਪਰ ਮੈਂ ਤਾਂ ਇੱਕ ਕੁੜੀ ਹਾਂ ਪਾਲ। ਰਾਣੀ, ਤਦ ਹੀ ਤਾਂ ਕੋਈ ਮੈਲੀ ਨਜ਼ਰ ਤੇਰੇ ਵੱਲ ਉੱਠਦੀ ਮੈਂ ਤੱਕ ਨਹੀਂ ਸਕਦਾ। ਕੋਈ ਔਖ ਤੇਰੀ ਮੇਥੋਂ ਸਹਿ ਨਹੀਂ ਹੁੰਦੀ। ਰਾਣੀ, ਤੂੰ ਮੈਨੂੰ ਬਹੁਤ ਪਿਆਰੀ ਏ। ਕਦੇ-ਕਦੇ ਤਾਂ ਤੂੰ ਆਪਣੀ ਦਾਨਾਈ, ਨਿਰਛਲਤਾ ਤੇ ਭੋਲੇਪਨ ਕਰਕੇ ਆਪਣੀ ਮਾਂ, ਭੈਣ ਤੇ ਬੱਚੀ ਸਭੋ ਕੁਝ ਲੱਗਣ ਲੱਗ ਜਾਨੀ ਏ। ਰਾਣੀ, ਅੱਜ ਅਸੀਂ ਕਿਹੋ ਜਿਹੀਆਂ ਪਾਗਲਾਂ ਵਾਲੀਆਂ ਗੱਲਾਂ ਛੋਹ ਬੈਠੇ ਹਾਂ। ਹਾਂ ਸੱਚ, ਇਹਨਾਂ 10 ਵਰ੍ਹਿਆਂ 'ਚ ਔਖਿਆਂ ਸੌਖਿਆਂ ਮੈਂ ਕੁਝ ਰੁਪਏ ਬਚਾ ਲਏ ਨੇ, ਜਿਨ੍ਹਾਂ ਨਾਲ ਸੋਹਣ ਜੀ ਨੂੰ ਵਲੈਤ ਤੋਂ ਡਾਕਟਰ ਬੁਲਾ ਕੇ ਦਿਖਾਵਾਂਗੇ। ਉਹ ਜ਼ਰੂਰ ਇਹਨਾਂ ਨੂੰ ਰਾਜੀ ਕਰ ਦੇਵੇਗਾ। ਅੱਗੇ ਕਈ ਇਸ ਤਰ੍ਹਾਂ ਦੇ ਮਰੀਜ਼ ਉਹਨੇ ਠੀਕ ਕੀਤੇ ਨੇ, ਬੜੀ ਸ਼ੋਹਰਤ ਸੁਣੀਂਦੀ ਏ। ਤੇ ਫਿਰ ਜਦੋਂ ਆਪਣੇ ਘਰ ਤੂੰ ਸੁਖੀ ਵਸੇਂਗੀ, ਮੈਂ ਸ਼ਾਂਤੀ ਨਾਲ ਸੌਂ ਸਕਾਂਗਾ। ਤੂੰ ਆਹਨੀ ਏਂ ਲੋਕ ਉਂਗਲਾਂ ਕਰਦੇ ਨੇ ਮੈਂ ਨਾ ਆਇਆ ਕਰਾਂ, ਪਰ ਮੈਂ ਤੇ ਚਾਹੁੰਦਾ ਹਾਂ ਆਪਣੀ ਜਾਨ ਵੀ ਦੇ ਕੇ ਤੇਰਾ ਸੁੱਖ ਪਰਤਾ ਲਿਆਵਾਂ। ਪਾਲ, ਪਾਲ, ਜਦੋਂ ਇਹ ਰਾਜੀ ਹੋ ਜਾਣਗੇ, ਇਹਨਾਂ ਦੇ ਸਾਹਮਣੇ ਮੈਂ ਤੇਰੇ ਗਲ ਬਾਹਾਂ ਪਾ ਕੇ ਪਿਆਰ ਕਰਾਂਗੀ। ਅੱਛਾ ਪਾਲ, ਹੁਣ ਮੈਂ ਪਾਠ ਕਰਨਾ ਸ਼ੁਰੂ ਕਰ ਦੇਣਾ ਏ। ਪਾਲ, ਹੁਣ ਜਦੋਂ ਆਇਆ ਤੂੰ ਆਪਣੀ ਪਤਨੀ ਤੇ ਬੱਚਿਆਂ ਨੂੰ ਵੀ ਲਿਆਈਂ। ਪਾਲ, ਮੈਂ ਬੜੀ ਖੁਸ਼ਕਿਸਮਤ ਹਾਂ। ਉਹ ਹੱਸੀ ਜਾ ਰਹੀ ਸੀ ਤੇ ਨਾਲ ਹੀ ਹੰਝੂ ਅੱਖਾਂ ਵਿੱਚੋਂ ਵਗੀ ਜਾ ਰਹੇ ਸਨ। ਪਾਗਲ ਸੋਹਣ ਅੱਖਾਂ ਫਾੜ-ਫਾੜ ਉਹਨਾਂ ਵੱਲ ਤੱਕੀ ਜਾ ਰਿਹਾ ਸੀ। ਧੰਨਵਾਦ।